ਲੋਕੀ ਇਹਨੂੰ ਹੀ ਨਹੀਂ ਵੈਦ ਵੈਦ ਕਹਿੰਦੇ, ਇਹਨੂੰ ਕਿਸੇ ਗੱਲੋਂ ਹੀ ਵੈਦ ਵੈਦ ਕਹਿੰਦੇ ਆ। ਇਹ ਬਾਬਾ ਵੈਦ ਰੋਗੀਆਂ ਦਾ ਗਾ, ਸਾਰੇ ਵੈਦ ਦੁੱਖ ਦੂਰ ਕਰਦਾ ਇਹ। ਕੋਈ ਮਰਜ਼ੀ ਦੁੱਖ ਲੈ ਕੇ ਆ ਜਾਓ ਇਹਦੇ ਲਵੇ, ਥੌਲਾ ਵੀ ਕਰਦਾ ਇਹ, ਧਾਗਾ ਵੀ ਪਾਉਂਦਾ ਗਾ, ਪਾਣੀ ਵੀ ਕਰਕੇ ਦਿੰਦਾ, ਸਾਰਾ ਕੁਝ ਕਰਕੇ ਦਿੰਦਾ ਇਹ। ਸੋਚਿਆ ਵੀ ਇਹਦੇ ਵਿੱਚ ਆ ਕੀਲੀ ਪਾ ਦੀ ਅਸੀਂ ਨੇ, ਨਵੇਂ ਟਰੈਕਟਰ ਦੇ ਹੁੱਕ ਵਾਲੀ ਕੀਲੀ ਕੱਢ ਕੇ ਲਿਆ ਕੇ ਪਾਤੀ, ਜੇ ਆਪਣਾ ਜੁਗਾੜ ਸਹੀ ਆਉਂਦਾ।
ਦੇਖੀ ਮਾੜਾ ਕਿੱਧਰ ਨੂੰ ਕਰਨੀ ਪਊ।
ਮਾੜਾ ਜਿਹਾ ਉਰਾਂ ਨੂੰ ਕਰਨੀ ਪਊ ਆਹ, ਤੇ ਇਹ ਆਪਣਾ ਜੁਗਾੜ ਸਹੀ ਆ ਗਿਆ ਮਿੱਤਰੋ। ਇਹਦੇ ਵਿੱਚ ਨਹੀਂ ਆਪਣੀ ਉਹ ਗੋਲ ਜੀ ਕਿੱਥੇ ਹੈਗੀ, ਉਹ ਜਿਹੜੀ ਚੱਕੀ ਫਿਰਦੇ ਸੀ ਆਪਾਂ, ਉਹ ਇਹਦੇ ਵਿੱਚ ਨਾ ਇੱਕ ਗੋਲ ਜੀ ਉਹ ਬਣਾਈ ਹੋਈ ਆ, ਉਹਦੇ ਵਿੱਚ ਫਿਰ ਨਟ ਪੈਂਦੇ ਸੀਗੇ। ਉਹ ਥੋੜਾ ਜਿਹਾ ਕੱਚਾ ਹੀ ਸੀਗਾ ਕੰਮ, ਆ ਜਮਾ ਪੱਕਾ ਜੁਗਾੜ ਲੱਗ ਗਿਆ ਇਹਦਾ। ਹੁਣ ਨਾ ਇਹ ਹਿੱਲੇ ਨਾ ਕੁਛ ਹੋਰ ਕਰੇ। ਸਾਹਿਬ ਕੀ ਕਹਿਣਾ ਚਾਹੋਗੇ? ਤੁਹਾਡੇ ਕਹਿਣ ਦਾ ਕੀ ਭਾਵ ਹੈਗਾ?
ਘੈਂਟ ਬਣ ਜੂ ਚੀਜ਼ ਪੂਰੀ ਲਾ ਕੇ ਵਧੀਆ ਏ।
ਪੂਰੀ ਘੈਂਟ ਬਣੂਗੀ ਚੀਜ਼
ਹਾਂ ਹਾਂ।
ਤੁਹਾਡੇ ਹਿਸਾਬ ਨਾਲ ਮਿਸਤਰੀ ਸਾਹਿਬ? ਜਮਾ ਸਹੀ ਹੈ ਇਹ?
ਸਹੀ ਹੈ, ਸਹੀ ਹੈ।
ਸਹੀ ਹੈ, ਸਹੀ ਹੈ। ਲੈ ਕੇ ਆਉਣੇ ਆ। ਆ ਸਾਡਾ ਬਾਬਾ ਹੈਗਾ। ਹੋਰ ਬਾਬਾ ਫਿਰ ਸੈੱਟ ਆ?
ਜਮਾਂ ਐਨ ਬਾਗੋ ਬਾਗ।
ਇਹ ਹੈੱਡ ਮਿਸਤਰੀ ਆ ਬਾਈ, ਇਹ ਸਾਰੀ ਵਰਕਸ਼ਾਪ ਦਾ ਮਾਲਕ ਹੈ। ਮੈਂ ਸੈੱਟ ਆ। ਉਹਦੇ ਨਾਲ ਦਾ ਜੈਕ ਦੇ ਦੇ ਸਾਨੂੰ, ਜੇ ਮਾੜਾ ਮੋਟਾ ਨਾ ਦੇਖੀ ਇੰਨਾ ਕੁ, ਦੇਖੀ ਸਾਈਜ਼ 'ਚ ਜੇ ਇੰਨਾ ਇੰਨਾ ਕੁ ਮਾੜਾ ਮੋਟਾ ਵੱਡਾ ਹੋਊਗਾ ਤਾਂ ਕੋਈ ਚੱਕਰ ਨਹੀਂ, ਛੋਟਾ ਨਾ ਹੋਵੇ ਬਸ। ਲੈ ਮਿੱਤਰੋ, ਪੈਸੇ ਆਪਾਂ ਬਾਊ ਹੋਰਾਂ ਨੂੰ ਦੇਤੇ, ਜੈਕ ਲੈ ਲਿਆ ਆਪਾਂ ਨੇ, ਆਹ ਸਮਾਨ ਲੈ ਲਿਆ ਆਪਣਾ ਸਾਰਾ, ਪੂਰਾ ਕੰਮ ਕੰਪਲੀਟ ਲੈ ਲਿਆ। ਹੋਰ ਤਾਂ ਨਹੀਂ ਆਪਣੇ ਖਾਲੀ ਕੁਛ ਲੈਣਾ? ਠੀਕ ਆ। ਕਿੰਨੇ ਨੋਟ ਆ? 2100, 21 ਨੋਟ ਨੇ, 21 ਨੋਟ ਨੇ। ਬਾਈ ਨੂੰ ਆਪਾਂ ਪੂਰੇ ਪੈਸੇ ਦੇਤੇ, ਕੰਮ ਕੰਪਲੀਟ ਕਰਤਾ। ਥੈਲਾ ਲੈ ਲੈ ਖਾਲੀ, ਪਾ ਇਹਦੇ ਵਿੱਚ, ਚੱਲ ਚੱਲੀਏ ਜੀ। ਸਤਿ ਸ੍ਰੀ ਅਕਾਲ ਬਾਈ ਸਾਰੇ ਜਾਣਿਆਂ ਨੂੰ, ਕਿਵੇਂ ਹੋ ਮਿੱਤਰੋ, ਠੀਕ ਹੋ? ਅੱਜ ਦੇਖ ਮੇਰਾ ਯਾਰ ਵੈਦ ਫਿਰਦਾ ਨਾ ਸੈਂਡੋ ਚ, ਇਹ ਕਹਿੰਦਾ ਝੋਟਾ, ਕਹਿੰਦਾ ਵੀ ਲੋਕਾਂ ਨੂੰ ਦਿਖਾਉਣਾ ਵੀ ਹਾਂ ਐ ਕਰਕੇ ਵੀ ਓਕੇ ਆ ਗੱਲਬਾਤ ਆ, ਵੀ ਕੇਸ ਕੈੜਾ ਹੋਣ ਲੱਗ ਗਿਆ।
ਹੋਣ ਲੱਗ ਗਿਆ।
ਹੁਣ ਕੇਸ ਇੰਨਾ ਕੈੜਾ ਕਰ ਦੇਣਾ ਨਾ ਵੀ ਲੋਕ ਦੇਖਣਗੇ ਵੀ ਹਾਂ ਇੰਨਾ ਕੇਸ ਕੈੜਾ ਕਰਕੇ ਮੈਂ ਦਿੱਤਾ। ਫਿਰ ਲੋਕਾਂ ਨੂੰ ਦੱਸਾਂਗੇ ਵੀ ਸ਼ੀਲਾ ਕੋਲ ਆਪਰੇਸ਼ਨ ਕਰਾਇਆ ਸੀਗਾ, ਕੇਸ ਤਾਂ ਕੈੜਾ ਹੋ ਗਿਆ। ਤੇ ਮਿੱਤਰੋ ਅੱਜ ਅਸੀਂ ਨੇ ਫੇਰ ਚੱਕ ਲਿਆ ਤਾਂ ਸਮਾਨ ਮਸ਼ੀਨ ਨੂੰ ਲੋਡ ਕਰਾਉਣ ਦਾ, ਤੇ ਤੁਰ ਪਏ ਅਸੀਂ ਵਰਕਸ਼ਾਪ 'ਚ, ਤੇ ਨਟ ਨੂਟ ਵਗੈਰਾ ਚੱਕ ਲਏ ਜਿਹੜੇ ਆਪਾਂ ਨੇ ਕੱਸਣੇ ਨੇ। ਤੇ ਅੱਜ ਉਹਨੂੰ ਕਰਦੇ ਆ ਮਸ਼ੀਨ ਨੂੰ ਤਿਆਰ। ਕੱਲ ਆਪਣਾ ਵਿੱਚ ਵਿਚਾਲੀ ਰਹਿ ਗਿਆ ਤਿਆਰ ਕਰਨ ਵਾਲਾ ਕੰਮ, ਤੇ ਅੱਜ ਆਪਾਂ ਕਰਦੇ ਆ ਦੁਬਾਰੇ ਸ਼ੁਰੂ ਹੋਣਾ। ਲੋ ਮਿੱਤਰੋ, ਮੈਂ ਤੇ ਮੇਰਾ ਯਾਰ ਵੈਦ ਲੱਗ ਗਏ ਅਸੀਂ ਫਿਟਿੰਗ ਕਰਨ, ਬੂਮ ਲੱਗ ਗਏ ਕਸਣ। ਥੋੜਾ ਜਿਹਾ ਸੈਟਿੰਗ ਨਹੀਂ ਆ ਰਹੀ, ਨਟ ਨੁੱਟ ਲਿਆਂਦੇ ਨੇ, ਥੋੜਾ ਮੈਨੂੰ ਉੱਪਰ ਚੱਕਣਾ ਪਊਗਾ।
ਤਾਂ ਚੱਕ ਕੇ
ਮੈਨੂੰ ਲੱਗਦਾ ਸਾਡੀ ਜ਼ਿੰਦਗੀ ਵੀ ਐਂ ਲੰਘ ਜੂ ਮੇਰੇ ਖਲੀ ਦੀ। ਪਹਿਲਾਂ ਅਸੀਂ ਤੂੜੀ ਵਾਲੀ ਸਮਾਰੀ ਗਏ ਉਰੇ 1.5 ਮਹੀਨਾ, ਹੁਣ ਮੱਕੀ ਵਾਲੀ ਸਮਾਰੀ ਜਾਵਾਂਗੇ। ਕਿਉਂ ਖਲੀ?
ਬਾਸ ਇੱਧਰ ਵੀ ਪੈਂਦੀ ਨਹੀਂ।
ਪੈਂਦੀ ਨਹੀਂ, ਚੱਲ ਬਾਸਲ ਦਾ ਕੋਈ ਗੱਲ ਨਹੀਂ, ਰਹਿਣ ਦੇ। ਆ ਮਿੱਤਰੋ ਆਪਣੇ ਕੱਸਤਾ ਗਾਇਸ, ਆ ਮਿੱਤਰੋ ਆਪਣੇ ਸਹੀ ਕਰਕੇ ਜਮਾ ਐਨ ਕੱਸਤਾ ਇਧਰੋਂ। ਨਟ ਆਪਾਂ ਨੇ ਇਹ ਲੈ ਜਾਂਦੇ ਸੀਗੇ ਹੁਣ, ਤੇ ਹੁਣ ਇਹਨੂੰ ਓਕੇ ਕਰਤਾ। ਇਹਦੇ ਜੈਕ ਉਰੇ ਆਊਗਾ, ਉਰੇ ਜੈਕ ਇਹਦੇ ਫਿੱਟ ਕਰਾਂਗੇ ਐ ਇਹਨੂੰ ਮੋੜਨ ਵਾਸਤੇ। ਤੇ ਆਹ ਬੂਮ ਲਾਵਾਂਗੇ ਇਹਦੇ ਉੱਪਰ, ਆਹ ਫਿੱਟ ਆਊਗਾ ਸਾਰਾ ਜੁਗਾੜਮੈਂਟ। ਤੇ ਆਹ ਨਟ ਨੁੱਟ ਪਾ ਕੇ ਇਧਰੋਂ ਇਹਨੂੰ ਕਰਦੇ ਆ ਸੈੱਟ। ਫਿਰ ਉਸ ਤੋਂ ਬਾਅਦ ਖਲੀ ਇਹਦੇ ਉੱਪਰ ਨਾ ਮਾਰੀ, ਜੇ ਚ ਬਲ ਪੈ ਗਿਆ ਨਾ ਉੱਥੇ ਹੀ ਖੜਨ ਲੱਗ ਜੂ ਇਹਦਾ ਸਾਰਾ ਕੁਝ। ਚਲੋ ਮੇਰੇ ਉਸਤਾਦ ਨੇ ਮੇਰੇ ਨੇ ਕੰਮ ਕਰ ਹੀ ਦਿੱਤਾ ਸੈੱਟ ਆਖਰਕਾਰ, ਨਟ ਨੁੱਟ ਜੇ ਪਾ ਕੇ। ਲੋਕੀ ਇਹਨੂੰ ਹੀ ਨਹੀਂ ਵੈਦ ਵੈਦ ਕਹਿੰਦੇ, ਇਹਨੂੰ ਕਿਸੇ ਗੱਲੋਂ ਹੀ ਵੈਦ ਵੈਦ ਕਹਿੰਦੇ ਆ। ਇਹ ਬਾਬਾ ਵੈਦ ਰੋਗੀਆਂ ਦਾ ਗਾ, ਸਾਰੇ ਵੈਦ ਦੁੱਖ ਦੂਰ ਕਰਦਾ ਇਹ। ਕੋਈ ਮਰਜ਼ੀ ਦੁੱਖ ਲੈ ਕੇ ਆ ਜਾਓ ਇਹਦੇ ਲਵੇ, ਥੌਲਾ ਵੀ ਕਰਦਾ ਇਹ, ਧਾਗਾ ਵੀ ਪਾਉਂਦਾ ਗਾ, ਪਾਣੀ ਵੀ ਕਰਕੇ ਦਿੰਦਾ, ਸਾਰਾ ਕੁਝ ਕਰਕੇ ਦਿੰਦਾ ਇਹ।
ਮੈਂ ਚੱਕ ਜਾ ਹੁਣ।
ਚਾਬੀ ਲੈ ਮੈਂ ਜਾ ਕੇ, ਕਿੰਨੇ ਨੰਬਰ ਚਾਬੀ ਲੱਗੂ? 19 ਨੰਬਰ ਚਾਬੀ ਲੱਗੂ। ਦੇਖ ਮੇਰੇ ਉਸਤਾਦ ਨੂੰ ਸਾਰਾ ਪਤਾ ਹੈਗਾ, ਇਹਨੇ ਕੱਲੀ ਕੱਲੀ ਚੀਜ਼ ਦਾ ਭੇਤ ਹੈ ਇਹਨੂੰ। ਤੇ ਆਪਾਂ ਚੱਲਦੇ ਆਂ ਗਾਇਸ ਚਾਬੀ ਲੈਣ 19 ਨੰਬਰ ਦੀ। ਮਿਸਤਰੀ ਆ ਸਾਡਾ ਪ੍ਰਧਾਨ ਹੈ ਉਰੇ ਦਾ, ਇਹਨੂੰ ਪੁੱਛ ਕੇ ਗੱਲ ਹੁੰਦੀ ਆ। ਮਿਸਤਰੀ ਸਾਹਿਬ 19 ਨੰਬਰ ਦੀ ਚਾਬੀ ਦਿਓ।
ਇੱਥੇ ਪਈ ਆ ਬਈ ਟਰੇ 'ਚ।
ਕਿਹੜੀ ਚ?
ਲੋ, welcome ਜੀ।
thank you ਮਿਸਤਰੀ ਸਾਹਿਬ, Welcome ਜੀ। ਲੈ ਗਾਇਸ ਚਾਬੀ ਆਪਾਂ ਨੇ ਚੱਕ ਲਈਆਂ ਗਾਇਸ, ਮਿਸਤਰੀ ਨੇ ਆਪਾਂ ਨੂੰ ਦੇਤੀਆਂ ਆਪਣੇ ਛੋਟੇ ਭਾਈ ਨੇ। ਗਾਇਸ ਆਪਾਂ ਨੇ ਆਹ ਕੀਲੀ ਪਾਤੀ ਲਿਆ ਕੇ ਇਹਦੇ ਵਿੱਚ ਜਿਹੜੇ ਨਟ ਪੈਂਦੇ ਹੁੰਦੇ ਨੇਗੇ, ਤੇ ਆਪਾਂ ਸੋਚਿਆ ਵੀ ਇਹਦੇ ਵਿੱਚ ਆਹ ਕੀਲੀ ਪਾ ਦਈਏ।
ਮਾੜਾ ਉਧਰ ਇੱਧਰ ਫਸ ਗਈ।
ਅਸੀਂ ਨੇ ਨਵੇਂ ਟਰੈਕਟਰ ਦੇ ਹੁੱਕ ਵਾਲੀ ਕੀਲੀ ਕੱਢ ਕੇ ਲਿਆ ਕੇ ਪਾਤੀ, ਜੇ ਆਪਣਾ ਜੁਗਾੜ ਸਹੀ ਆਉਂਦਾ।
ਦੇਖੀ ਮਾੜਾ ਕਿੱਧਰ ਨੂੰ ਕਰਨੀ ਪਊ।
ਮਾੜਾ ਜਿਹਾ ਉਰਾਂ ਨੂੰ ਕਰਨੀ ਪਊ ਆਹ, ਤੇ ਇਹ ਆਪਣਾ ਜੁਗਾੜ ਸਹੀ ਆ ਗਿਆ ਮਿੱਤਰੋ। ਇਹਦੇ ਵਿੱਚ ਨਹੀਂ ਆਪਣੀ ਉਹ ਗੋਲ ਜੀ ਕਿੱਥੇ ਹੈਗੀ, ਉਹ ਜਿਹੜੀ ਚੱਕੀ ਫਿਰਦੇ ਸੀ ਆਪਾਂ, ਉਹ ਇਹਦੇ ਵਿੱਚ ਨਾ ਇੱਕ ਗੋਲ ਜੀ ਉਹ ਬਣਾਈ ਹੋਈ ਆ, ਉਹਦੇ ਵਿੱਚ ਫਿਰ ਨਟ ਪੈਂਦੇ ਸੀਗੇ।
ਇੱਥੇ ਵੀ।
ਉਹ ਥੋੜਾ ਜਿਹਾ ਕੱਚਾ ਹੀ ਸੀਗਾ ਕੰਮ, ਆ ਜਮਾ ਪੱਕਾ ਜੁਗਾੜ ਲੱਗ ਗਿਆ ਇਹਦਾ। ਹੁਣ ਨਾ ਇਹ ਹਿੱਲੇ ਨਾ ਕੁਛ ਹੋਰ ਕਰੇ, ਐਨ ਓਕੇ ਹੋ ਗਿਆ ਸਿਸਟਮ ਜਮਾ। ਤੇ ਫਿਰ ਆਪਾਂ ਨੂੰ ਜਦੋਂ ਲੋੜ ਹੋਈ ਹੈ ਪਿੰਨ ਆਪਾਂ ਕੱਢ ਲਾਂਗੇ ਟਰੈਕਟਰ ਦੇ ਹੁੱਕ, ਫੇਰ ਹੁੱਕ 'ਚ ਪਾ ਦਾਂਗੇ।
ਹੁਣ ਘੁਮਾ ਇਹਨੂੰ ਉੱਪਰ
ਤੇ ਹੁਣ ਆਪਾਂ ਨੂੰ ਹੁੱਕ ਦੀ ਤਾਂ ਵੈਸੇ ਕੋਈ ਲੋੜ ਨਹੀਂ ਹੈਗੀ ਹੁਣ, ਤੇ ਹੁਣ ਇਹ ਸਹੀ ਹੋ ਗਿਆ। ਘੁਮਾ ਕੇ ਦਿਖਾ ਦੇ ਖੜੀ,
ਘੁਮਾ ਕਿੱਧਰ ਨੂੰ ਇੱਧਰ ਨੂੰ, ਇੱਧਰ ਨੂੰ ਘੁਮਾ ਜਾ।
ਲੈ ਮੈਂ ਘੁਮਾਵਾਂ ਫੜਾ।
ਮੈਂ ਘੁਮਾ ਕੇ ਚੱਲਾਂ ਤੇਰੇ ਨਾਲ।
ਇਹ ਨਹੀਂ ਘੁੰਮਦਾ, ਉੱਪਰਲਾ ਘੁੰਮੂ ਕੱਲਾ। ਜਿੱਧਰ ਨੂੰ ਮਰਜ਼ੀ ਘੁਮਾ ਲਾ, ਇਹ ਘੁੰਮਦਾ ਗਾਇਸ ਆਪਣਾ।
ਆਇਆ ਰਣਜੀਤ।
ਰਣਜੀਤ ਕਰਤਾ ਕੰਮ ਓਕੇ ਭਾਈ, ਸਾਡੇ ਕਣੇ ਦਾ ਓਕੇ ਆ ਕੰਮ। ਤੂੰ ਆ ਜਾ ਹੁਣ, ਤੂੰ ਦੇਖ ਲੈ ਹਨਾ ਵੀ ਕੀ ਸਿਸਟਮ ਆ। ਪਤਾ ਗਾਇਸ ਓਕੇ ਕਰਤਾ ਕੰਮ ਜਮਾ, ਸਾਡੇ ਕਣੀ ਪੂਰਾ ਕੰਪਲੀਟ ਆ। ਫਿਟਿੰਗ ਕਰਨ ਦੀ ਜ਼ਿੰਮੇਵਾਰੀ ਸੀ ਸਾਡੀ, ਉਹ ਫਿਟਿੰਗ ਅਸੀਂ ਨੇ ਕਰਤੀ। ਹੁਣ ਜੈਕ ਜੁੱਕ ਦੀ ਮਿੰਤੀ ਮੁੰਤੀ ਰਣਜੀਤ ਲਊਗਾ, ਉਹਨੂੰ ਦੇਖਦੇ ਆਂ, ਉਹਨੂੰ ਬੁਲਾਉਣੇ ਆ। ਜਦੋਂ ਉਹ ਆਇਆ ਨਾ, ਉਹ ਤੋਂ ਇਹਦੀ ਮਿੰਤੀ ਮੁੰਤੀ ਦਵਾਉਣੇ ਆ ਜੈਕ ਦੀ, ਮਤਲਬ ਇੱਥੋਂ ਮਿਲਣਾ ਆਹ ਚੀਜ਼ ਆ, ਇੱਥੇ ਜੈਕ ਫਿੱਟ ਕਰਨਾ ਆਪਾਂ ਨੇ ਇਹਨੂੰ ਘੁਮਾਉਣ ਵਾਸਤੇ, ਉੱਪਰਲੇ ਬੂਮ ਨੂੰ ਇੱਧਰ ਉੱਧਰ ਘੁਮਾਉਣ ਵਾਸਤੇ। ਤੇ ਉਹ ਆਪਾਂ ਫਿਰ ਜਾ ਕੇ ਸੁਨਾਮ ਤੋਂ ਲੈ ਕੇ ਆਉਣੇ ਆ। ਆਪਾਂ ਪਹਿਲਾਂ ਕੱਲ੍ਹ ਗਏ ਸੀਗੇ, ਕਿ ਇਹ ਕੱਲ੍ਹ ਕਸਿਆ ਨਹੀਂ ਹੋਇਆ ਸੀ, ਤਾਂ ਕਰਕੇ ਫਿਰ ਆਪਾਂ ਨੇ ਵਿਚਾਲੇ ਛੱਡਤਾ ਸੀਗਾ। ਅੱਜ ਮੇਚਾ ਲੈਂਦੇ ਹਾਂ, ਫਿਰ ਜਾ ਕੇ ਸੁਨਾਮ ਤੋਂ ਜੈਕ ਜੁੱਕ ਲੈ ਕੇ ਆਉਣੇ ਆ। ਇਹ ਵਾਲੀ ਕਪੈਨ ਦਾ ਜੈਕ ਲਿਆਂਦਾ ਆਪਾਂ ਨੇ, ਆਪਾਂ ਚੈੱਕ ਕਰ ਰਹੇ ਹਾਂ ਵੀ ਸੈੱਟ ਆਊਗਾ ਕਿ ਨਹੀਂ ਆਊਗਾ। ਫਿਰ ਆਪਾਂ ਜਾ ਕੇ ਸੁਨਾਮ ਤੋਂ ਜੈਕ ਲੈ ਕੇ ਆਉਣੇ ਆ ਇਹਦੇ ਨਾਲ ਦਾ, ਲਿਆ ਕੇ ਫਿਰ ਆਪਾਂ ਫਿੱਟ ਕਰਦੇ ਆ। ਹੁਣ ਰਣਜੀਤ ਨੇ ਦੇਖ ਲਿਆ। ਮਿਸਤਰੀ ਸਾਹਿਬ ਕੀ ਕਹਿਣਾ ਚਾਹੋਗੇ? ਤੁਹਾਡੇ ਕਹਿਣ ਦਾ ਕੀ ਭਾਵ ਹੈਗਾ?
ਘੈਂਟ ਬਣ ਜੂ ਚੀਜ਼ ਪੂਰੀ ਲਾ ਕੇ ਵਧੀਆ ਏ।
ਪੂਰੀ ਘੈਂਟ ਬਣੂਗੀ ਚੀਜ਼ ਨਾ ਵੀ।
ਹਾਂ ਹਾਂ, ਪੂਰੀ ਘੈਂਟ।
ਹੁਣ ਫਿਟਿੰਗ ਸਹੀ ਆ ਰਹੀ ਹੈ, ਇਹ ਜੈਕ ਸਹੀ ਆਊ ਕਿ ਹੋਰ ਲੈ ਕੇ ਆਉਣਾ ਪਊਗਾ?
ਸਹੀ ਸਹੀ ਆਊ। ਇਹ ਦੇਖਦੇ ਆਪਾਂ ਇਹਨੂੰ, ਨਹੀਂ ਫਿਰ ਇਹ ਛੋਟੀ ਚਾਲ ਵਾਲਾ ਲਿਆਉਣਾ ਪਊ ਆਪਾਂ ਨੂੰ। ਪਰਾਂ ਨੂੰ ਘੁਮਾ ਹੋਰਾਂ ਨੂੰ।
ਆਪਾਂ ਦੇਖ ਰਹੇ ਹਾਂ ਮਿੱਤਰੋ, ਜੇ ਤਾਂ ਇਹ ਸਹੀ ਆ ਗਿਆ ਤਾਂ ਠੀਕ ਹੈ, ਨਹੀਂ ਆਪਾਂ ਹੋਰ ਲੈ ਕੇ ਆਵਾਂਗੇ, ਲੰਬਾ ਲੈ ਕੇ ਆਵਾਂਗੇ। ਇਸ ਤੋਂ ਬਾਅਦ ਕਾਲਾ ਆਪਣਾ ਫਰੈਂਡ ਇੱਕ। ਅੱਜ ਗਾਇਸ ਬਹੁਤ ਬੰਦੇ ਇਕੱਠੇ ਹੋ ਰਹੇ ਨੇ ਗਾਇਸ।
ਓਏ ਅਮਰ ਤਾਂ ਜਾ ਕੇ ਕਮਾਈ
ਹੈ ਕਿੱਧਰ ਨੂੰ ਤੂੰ ਹੀ ਕਰ ਮਾੜਾ ਜਿਹਾ, ਫਿਰ ਮੈਂ ਇਹਦਾ ਫਿਰ ਬਲੌਗਿੰਗ ਤੇ ਹੋਇਆ ਹੋਇਆ ਨਾ ਮਾੜਾ ਜਿਹਾ।
ਘੁਮਾ ਨੂੰ ਜਾ ਕੇ ਦੂਜੇ ਲੋਟ।
ਕਮਾ ਦੋ ਚਮਕੌਰ ਜੀ।
ਚੱਲ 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 ਚੱਲ।
ਗਾਇਸ ਆ ਆਪਣਾ ਉਰੇ ਸੈੱਟ ਆ ਜਾਊਗਾ, ਐਨ ਓਕੇ ਹੋ ਜੂ ਜਮਾ ਹੈ
ਜਮਾ ਸੈੱਟ ਆ, ਬਸ ਸੈੱਟ ਆ ਰੇ, ਉਰੇ ਸੈੱਟ ਆ।
ਨਾ ਚਾਚਾ।
ਹਾਂ,
ਇਹ ਐਂ ਵੀ ਮੁੜਦਾ ਹੁੰਦਾ ਨਾ ਥੋੜਾ ਟਰਾਲੀ 'ਚ, ਐਂ ਵੀ ਮੁੜ
ਹਿੱਲਿਆ ਕਰੂ ਬਸ ਫਿਰ ਇੰਨਾ ਕੁ ਵੀ ਕਰੂ ਮੁੜਦਾ ਮਾੜਾ ਮੋਟਾ। ਟਰਾਲੀ ਵੀ ਦੇਖ ਲੈ ਕਿੱਥੇ ਪੈਂਦੀ ਇਹਦੀ।
ਆ ਬੈਂਕ ਹੋ ਗਿਆ ਹੁਣ ਇਹ।
ਹਾਂ ਹਾਂ,
ਥੋੜਾ ਜਿਹਾ ਹੋਰ ਵੀ ਸੱਚ ਪਿੱਛੇ ਆਊਗਾ। ਆ ਇਹਦੇ ਤਾਂ ਆਹ ਸਿਸਟਮ ਆ ਲੱਗਿਆ ਹੋਇਆ ਇਹਦੇ,
ਹਾਂ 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 ਹਾਂ, ਉਹ ਤਾਂ ਲਾਉਣ ਜਵੇ ਕਰ ਲਾਂਗੇ ਆਪਾਂ ਮਾੜਾ ਜਿਹਾ।
ਸਹੀ ਹੈ ਇਹ।
ਇਹੀ ਠੀਕ ਆ, ਇਹੀ ਆਊ ਨਾ, ਇਹੀ ਆਊਗਾ ਭਾਈ।
ਫਿਰ ਇਹ ਲੈ ਆਈਏ। ਉਹਨਾਂ ਦੇ ਮੂਹਰੇ ਆ ਤੁੱਕੀਆਂ ਜੀ ਵੀ ਨੇ ਉਹਨਾਂ ਦੇ ਜੈਕ ਦੇ ਆ ਮੂਹਰੇ, ਆਪਾਂ ਜਮਾ ਆ ਚੀਜ਼ ਵੀ ਇਹੀ ਲੈ ਕੇ ਆਈਏ ਮਤਲਬ।
ਬਸ ਇੰਨੀ ਲੰਬਾਈ ਦੀ ਲੈ ਕੇ ਆਵਾਂਗੇ ਬਸ ਆਪਾਂ, ਆਹੀ ਚੀਜ਼ ਆ,
ਠੀਕ ਆ,
ਆਹ ਚੀਜ਼ ਆ।
ਤੁਹਾਡੇ ਹਿਸਾਬ ਨਾਲ ਮਿਸਤਰੀ ਸਾਹਿਬ ਜਮਾ ਸਹੀ ਹੈ ਇਹ?
ਸਹੀ ਆ, ਸਹੀ ਆ।
ਸਹੀ ਹੈ, ਸਹੀ ਹੈ। ਲੈ ਗਾਇਸ ਹੁਣ ਆਪਾਂ ਚੱਲ ਦਿਆਂਗੇ, ਜੈਕ ਆਪਣੇ ਚੱਕ ਲਿਆ। ਆਪਣਾ ਫੋਰਮੈਨ ਸਾਹਿਬ ਨੇਗੇ, ਵੱਡਾ ਫੋਰਮੈਨ ਆਪਣਾ ਬਾਬਾ ਹੈਗਾ, ਆਪਣਾ ਬਾਬਾ ਲੱਗਦਾ ਹੈਗਾ। ਤੇ ਆਹ ਫੋਰਮੈਨ ਨੂੰ ਚੈੱਕ ਕਰਾ ਰਿਹਾ ਹੈਗਾ ਆਪਣਾ ਖਲੀ ਵੀ ਕਿਵੇਂ ਆ, ਜੈਕ ਸਹੀ ਆ ਜਾਂ ਕਿ ਕਿਵੇਂ ਹੈਗਾ, ਮੜੀ ਰਾਇ ਲੈ ਰਿਹਾ। ਹੁਣ ਆਪਾਂ ਚੱਲਦੇ ਆ ਸੁਨਾਮ ਕਣੀ ਨੂੰ, ਜੈਕ ਜੁੱਕ ਲੈ ਕੇ ਆਉਣੇ ਆ। ਕੱਲ ਨੂੰ ਜਾਂਦੇ ਆ, ਕੱਲ ਵਾਲੀ ਜਗ੍ਹਾ ਬੱਬੂ ਰੋੜੇ ਹੋਰਾਂ ਨਾਲ ਵੀ ਚੱਲਦੇ ਆ, ਉੱਥੋਂ ਲੈ ਕੇ ਆਉਣੇ ਆ। ਆ ਸਾਡਾ ਬਾਬਾ ਹੈਗਾ। ਹੋਰ ਬਾਬਾ ਫਿਰ ਸੈੱਟ ਆ?
ਜਮਾਂ ਐਨ ਬਾਗੋ ਬਾਗ।
ਇਹ ਹੈੱਡ ਮਿਸਤਰੀ ਆ ਬਾਈ, ਇਹ ਸਾਰੀ ਵਰਕਸ਼ਾਪ ਦਾ ਮਾਲਕ ਹੈ। ਤੇ ਹੁਣ ਆਪਾਂ ਚੱਲਦੇ ਆ ਸੁਨਾਮ ਨੂੰ, ਫਿਰ ਲੈ ਕੇ ਆਉਣੇ ਆ। ਮਿੱਤਰੋ ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ ਉਹ ਕੰਮ ਹੋ ਗਿਆ, ਅੱਜ ਅਸੀਂ ਫੇਰ ਆ ਗਏ ਉਰੇ ਬੱਬੂ ਰੋੜੇ ਦੇ। ਅੱਜ ਜੈਕ ਲੈ ਕੇ ਜਾਵਾਂਗੇ, ਨਾਲੇ ਪਾਈਪਾਂ ਲੈ ਕੇ ਜਾਵਾਂਗੇ। ਕਿਉਂ ਖਲੀ ਮਿਲੂ ਕੁਛ ਅੱਜ ਤਾਂ ਮਿੱਤਰੋ? ਜੈਕ ਜੁੱਕ ਲੈ ਕੇ ਜਾਵਾਂਗੇ ਆਪਾਂ ਸਾਰਾ ਕੁਛ, ਨਾਲੇ ਪਾਈਪਾਂ ਦੇ ਦੇ ਯਾਰਾ। 6-6 ਫੁੱਟੀਆਂ ਕਿਹਾ ਸੀ ਪਾਈਪਾਂ ਉਹਨੇ, 6.5 6 7-7 ਫੁੱਟੀਆਂ ਪਾਈਪਾਂ ਦੇ। ਕਿਵੇਂ ਯਾਰ ਸੈੱਟ ਆ? ਆਪਣਾ ਭਾਈ ਆ ਬਈ, ਇਹ ਤੋਂ ਆਪਾਂ ਸਮਾਨ ਲਿਆਨੇ ਹੁੰਦੇ ਆ। ਹੋਰ ਜਮਾ ਸੈੱਟ ਆ? ਉਹਦੇ ਨਾਲ ਦਾ ਜੈਕ ਦੇ ਦੇ ਸਾਨੂੰ, ਜੇ ਮਾੜਾ ਮੋਟਾ ਨਾ ਦੇਖੀ ਇੰਨਾ ਕੁ, ਦੇਖੀ ਸਾਈਜ਼ 'ਚ ਜੇ ਇੰਨਾ ਇੰਨਾ ਕੁ ਮਾੜਾ ਮੋਟਾ ਵੱਡਾ ਹੋਊਗਾ ਤਾਂ ਕੋਈ ਚੱਕਰ ਨਹੀਂ, ਛੋਟਾ ਨਾ ਹੋਵੇ ਬਸ।
ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ YouTube ਤੇ।
ਆਹ ਦੇਖੋ ਜੈਕ ਕਿੱਥੇ ਆਪਣਾ, ਉਹਦੇ ਨਾਲ ਲਾ ਕੇ ਦੇਖੋ।
ਖਲੀ ਲਈ ਜੱਕ ਚੱਕ ਕੇ ਓਏ। ਇੱਕ ਆਪਾਂ ਨੂੰ ਉਹ ਕਪੈਨ ਨਹੀਂ ਹੁੰਦੀ ਕਰਤਾਰ ਕਪੈਨ ਦੀ ਰੇਸ ਵਾਲੀ ਤਾਰ ਚਾਹੀਦੀ ਆ, ਰੇਸ ਵਾਲੀ ਹੁੰਦੀ ਆ, ਪਤਾ ਨਹੀਂ ਚੋਕ ਵਾਲੀ ਹੁੰਦੀ ਆ, ਉਹ ਤੇ ਫਿੱਟ ਕਰਨੀ ਆਪਾਂ ਨੇ। ਜੈਕ ਕਿੱਥੇ ਆ? ਆ ਪਿਆ ਵੀਰੇ, ਉਰੇ ਧਰਕੀ ਦੇਖ ਲੈ ਇਹਦੇ ਲਵੇ। ਜੇ ਮਾੜਾ ਮੋਟਾ ਵੱਡਾ ਹੋਊਗਾ ਤਾਂ ਚੱਲ ਜੂਗਾ, ਛੋਟਾ ਨਾ ਹੋਵੇ।
ਵੱਡਾ ਕਿਉਂ ਹੋਊਗਾ, ਬਰਾਬਰ ਹੀ ਆ।
ਬਰਾਬਰ ਹੀ ਆ।
ਠੀਕ ਹੈ ਨਾ,
ਜੇ ਮਾੜਾ ਮੋਟਾ ਵੱਡਾ ਹੋਵੇ ਜੇ ਦੇਖ ਲੈ, ਜੇ ਮਾੜਾ ਮੋਟਾ ਵੱਡਾ ਮਿਲ ਜੇ।
ਤੇ ਦੋ ਸਾਈਜ਼ ਹੀ ਨੇ ਬੰਦੇ।
ਠੀਕ ਹੈਗਾ।
ਇਦੂ ਫਿਰ ਕਿੰਨਾ ਕੁ ਵੱਡਾ ਹੋਊ ਜੇ ਆਪਾਂ ਨੇ ਲੈਣਾ ਹੋਵੇ?
ਤੇ ਵੱਡਾ ਤਾਂ ਫਿਰ ਉਹ ਅੱਜ ਮੋਟੀ ਮਿਲੂਗੀ ਸਾਰੀ ਚੀਜ਼।
ਕਿੰਨਾ? ਥੋੜਾ ਜਿਹਾ ਨਾ ਲੰਮਾ ਲੈਣਾ ਵੀ, ਮਤਲਬ ਲੰਮਾ ਲੈਣਾ ਥੋੜਾ ਜਿਹਾ।
ਇਹ ਤੇਰੀ ਨਿਕਲੀ ਹੋਈ ਆ ਇਹ।
ਹੈ ਮੋਟਾ ਮਿਲੂਗਾ।
ਮੋਟਾ ਕੋਈ ਗੱਲ ਨਹੀਂ।
ਅੱਛਾ
ਤੁਹਾਨੂੰ ਜਮਾ ਤੁਹਾਨੂੰ ਬਰਾਬਰ ਦਾ ਦਿੱਤਾ।
ਠੀਕ ਆ।
ਜਮਾ ਸੇਮ ਹੈ।
ਬਾਕੀ ਮਿੱਤਰੋ ਆਪਣੇ ਲੈਣੀਆਂ ਨੇ ਪਾਈਪਾਂ ਜੇ ਇੱਕ ਨਾਲ, ਉਹ ਆਹ ਜੇ ਇੱਕ ਲੈ ਕੇ ਗਿਆ ਹਨਾ, ਇਹ ਥੋੜਾ ਜਿਹਾ ਹੈਵੀ ਆ ਉਹਦੇ ਨਾਲ, ਇਹ ਥੋੜਾ ਜਿਹਾ ਹੈਵੀ ਆ। ਤੇ ਪਾਈਪਾਂ ਲੈ ਰਹੇ ਆਪਾਂ, ਪਾਈਪਾਂ ਹੈ ਉੱਥੇ ਲੈ ਚੱਲਦੇ ਆ ਆਪਾਂ, ਉਹਦੇ ਨਾਲ ਚੈੱਕ ਕਰਕੇ ਦੇਖਦੇ ਆ।
ਦੇਖੀ ਉਹਦੇ ਢੀ ਆ, ਚੱਕ ਲਈ ਮੜਾ, ਚੱਕ ਲਈ ਮੜਾ।
ਤੇ ਆਪਾਂ ਨੇ ਪਾਈਪਾਂ ਚਾਹੀਦੀਆਂ ਨੇ, ਪਾਈਪਾਂ ਆਪਾਂ ਬੱਤ ਦੀ ਲਵਾਂਗੇ ਨਾ, ਬਾਹਲੀਆਂ ਹੈਵੀ ਨਹੀਂ ਲੈਣੀ ਆਪਾਂ JCB ਵਾਲੀਆਂ, ਕਿਉਂਕਿ ਆਪਾਂ ਨੂੰ ਐਡੀ ਲੋੜ ਨਹੀਂ ਹੈਗੀ। ਹਾਂ ਲੈ ਲਈ ਮਿੱਤਰੋ ਪਾਈਪ ਆਪਾਂ ਨੇ 7 ਫੁੱਟ ਦੀ ਖਲੀ, ਇਹ 7 ਫੁੱਟ ਦੀ ਪਾਈਪ ਲੈ ਲਈ। ਜੈਕ ਲੈ ਲਿਆ ਆਪਾਂ ਨੇ, ਦੋ ਆਪਣੇ ਲੈਣੀਆਂ ਨੇ ਉਹ ਗੋਲੀਆਂ ਇਹਦੇ ਮੂਹਰੇ ਲੱਗਣ ਵਾਲੀਆਂ, ਜਿਹੜੀਆਂ ਆਪਣੇ ਟਰੈਕਟਰ ਦੇ ਵਿੱਚ ਧੱਕੀਆਂ ਜਾਂਦੀਆਂ ਹੁੰਦੀਆਂ ਨੇ।
12 7 84, ਠੀਕ ਹੈ।
ਠੀਕ ਆ, ਓਕੇ। ਆਹ ਨਿਕਲ ਆਈ, ਦੋ ਲੈਣੀਆਂ ਸੀ ਆਪਾਂ ਨੇ, ਆਪਣਾ ਕੰਮ ਸਹੀ ਹੋ ਜੇ ਬਸ। ਤੇ ਚੱਲ ਆ ਜਾ ਫਿਰ। ਹਾਂ ਦੋ ਆਪਣੇ ਉਹ ਲੈਣੀਆਂ ਨੇ ਗੋਲੀਆਂ। ਤੇ ਹੋਰ ਖਲੀ ਆਪਣੇ ਕੀ ਲੈਣਾ? ਇੱਕ ਤਾਰ ਲੈਣੀ ਆ ਕਰਤਾਰ ਕੰਬਾਈਨ ਦੀ, ਰੇਸ ਵਾਲੀ ਕੀ ਹੁੰਦੀ ਆ ਕਿ ਉਹਦੇ ਵਾਲੀ ਹੁੰਦੀ ਆ?
ਉਹ ਚਿੜੀ ਲੱਗੀ ਹੁੰਦੀ ਮੂਰੇ।
ਸ਼ਾਇਦ ਚਿੜੀ ਲੱਗੀ ਹੁੰਦੀ ਆ। ਲੈ ਮਿੱਤਰੋ ਪੈਸੇ ਆਪਾਂ ਬਾਊ ਹੋਰਾਂ ਨੂੰ ਦੇਤੇ, ਜੈਕ ਲੈ ਲਿਆ ਆਪਾਂ ਨੇ, ਆਹ ਸਮਾਨ ਲੈ ਲਿਆ ਆਪਣਾ ਸਾਰਾ, ਪੂਰਾ ਕੰਮ ਕੰਪਲੀਟ ਲੈ ਲਿਆ। ਹੋਰ ਤਾਂ ਨਹੀਂ ਆਪਣੇ ਖਲੀ ਕੁਛ ਲੈਣਾ? ਠੀਕ ਆ। ਕਿੰਨੇ ਨੋਟ ਆ? 2100 21 ਨੋਟ ਨੇ, 21 ਨੋਟ ਨੇ।
ਪਹਿਲਾਂ ਦੇ ਦੋ ਮਾੜਾ ਜਿਹਾ।
ਬਾਈ ਨੂੰ ਆਪਾਂ ਪੂਰੇ ਪੈਸੇ ਦੇਤੇ, ਕੰਮ ਕੰਪਲੀਟ ਕਰਤਾ। ਥੈਲਾ ਲੈ ਲੈ ਖਲੀ, ਪਾ ਇਹਦੇ ਵਿੱਚ, ਚੱਲ ਚੱਲੀਏ। ਲੈ ਮਿੱਤਰੋ ਤੇਲ ਤੂਲ ਪਵਾ ਲਿਆ ਆਪਾਂ ਨੇ ਮੋਟਰਸਾਈਕਲ ਦੇ ਵਿੱਚ, ਖਾ ਪੀ ਲੈਤਾ, ਸਮਾਨ ਆਪਾਂ ਨੇ ਲੈ ਲਿਆ ਬੱਬੂ ਰੋੜੇ ਤੋਂ। ਹੁਣ ਆਪਾਂ ਚੱਲਦੇ ਆ ਪਿੰਡ ਨੂੰ, ਜਾ ਕੇ ਕਰਾਉਣੇ ਆ ਫਿਟਿੰਗ ਸਾਰਾ ਕੁਝ ਓਕੇ। ਫਿਰ ਤੁਹਾਨੂੰ ਦਿਖਾਉਣੇ ਮਸ਼ੀਨ ਘੁੰਮਦੀ ਵੀ ਦਿਖਾਵਾਂਗੇ ਵੀ ਕਿਵੇਂ ਘੁੰਮਦੀ ਆ, ਕੀ ਆਪਣੇ ਜੁਗਾੜ ਲਾਇਆ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਹੁਣ ਅਸੀਂ ਨੇ ਮੋਟਰਸਾਈਕਲ ਪਿੰਡ ਵੱਲ ਨੂੰ ਰਵਾਨਾ ਕਰਤਾ। ਆਹ ਦੇਖੋ ਹੈਲੋ ਗਾਇਸ, ਨਾ ਹੁਣ ਕਰੋ ਚਾਚਾ। ਚਾਚੇ ਹੋਰੀ ਕਹਿੰਦੇ ਵੀ ਆਪਾਂ ਨੂੰ ਵੀ ਲਾਈਵ ਵੀਡੀਓ 'ਚ। ਮੈਂ ਕਿਹਾ ਓਕੇ, ਕਿਸੇ ਨੂੰ ਨਾਰਾਜ਼ ਨਹੀਂ ਆਪਾਂ ਕਰਦੇ ਯਾਰ। ਉਹ ਹਾਂ ਫੋਰਮੈਨ ਜੀ, ਰਣਜੀਤ ਤੋਂ ਹਜੇ ਥੋੜਾ ਜਿਹਾ ਬਿਜੀ ਆ ਮਿੱਤਰੋ, ਇਹਨੂੰ ਆਪਾਂ ਲਾਉਣੇ ਆਗੇ। ਫੋਰਮੈਨ ਜੀ ਕਿੰਨਾ ਟਾਈਮ ਲੱਗੇਗਾ?
ਬਾਹਾ ਕਰਦੀ ਫਿਰ ਤਾਂ।
ਆ ਰਹਿੰਦਾ ਮਿੱਤਰੋ, ਇਹ ਨੀਟੇ ਦੀ ਮਸ਼ੀਨ ਆ, ਬਾਹਲੇ ਦਿਨਾਂ ਦੀ ਖੜੀ ਆ ਉਰੇ। ਸਾਡਾ ਕੰਮ ਕਰਨਾ ਕਿ ਨਾ ਵੀ ਤੇ ਦੱਸ ਓਏ, ਸਲਾਹ ਨਹੀਂ ਲੱਗਦੀ ਤੇਰੀ, ਮਰਜ਼ੀ ਹੈ ਤੇਰੀ। ਕਲਾਸ ਫੈਲੋ ਵਾਲੀ ਯਾਰੀ ਨਿਭਾ ਨਹੀਂ ਰਿਹਾ ਮੈਨੂੰ ਲੱਗਦਾ। ਓਏ ਮੀਤਿਆ, ਆ ਬੰਦਾ ਯਾਰ ਆਪਣੇ ਨਾਲ ਨਾ ਧੋਖਾ ਕਰੀ ਜਾਂਦਾ। ਚੱਲ ਫਿਰ ਹੱਥ ਨੇ ਗੇੜਾ ਮਾਰਦੇ ਆ
ਠੀਕ ਆ।
ਮਿੱਤਰੋ, ਚੱਲਦੇ ਆ ਹੁਣ ਆਪਾਂ ਹੱਥ ਨੇ ਆਵਾਂਗੇ ਫਿਰ।
ਤਾਂ ਦਿਖਾ ਨੂੰ।
ਓਕੇ ਹੋ ਗਿਆ ਕੰਮ। ਕਿਉਂ ਆਪਣੇ ਵਾਲਾ ਛੋਟਾ ਦੇਖੋ, ਭੈਣ ਚੋ ਐਕਟਰ ਬਣਿਆ ਫਿਰਦਾ, ਇਹ ਤਾਂ ਅਕਸ਼ੇ ਕੁਮਾਰ ਹੀ ਲੱਗਦਾ ਹੈਗਾ। ਅਕਸ਼ੇ ਕੁਮਾਰ ਬਣਿਆ ਖੜਾ ਅੱਜ ਦਾ ਝੋਟਾ ਹੈ।
ਫੇਰ ਵੀ ਦਿਖਾ ਬੰਦੇ ਨੂੰ।
ਹਾਂ ਆਹ ਬੰਦਾ ਸਾਡਾ ਮਿਸਤਰੀ ਹੈ ਵੀ,
ਇਹਦਾ ਬਾਹਰੋਂ ਇੰਪੋਰਟ ਕਰਾਇਆ ਹੋਇਆ
ਬਾਹਰ ਇੰਪੋਰਟ ਕਰਾਇਆ ਹੋਇਆ ਬੰਦਾ।
ਹੈ, ਕੈਨੇਡਾ ਅਮਰੀਕਾ ਚ ਹੋਵੇ ਆਇਆ।
ਆ ਦੋ ਐਕਟਰ ਹੀ ਖੜੇ ਨੇ ਇੱਧਰ, ਦੇਖੀ ਮਿੱਤਿਆ ਹੈ। ਕਿਉਂ ਓਏ, ਚੱਲੀਏ ਫਿਰ ਗਾਇਸ। ਨੀਟੇ ਤੂੰ ਸਾਡਾ ਕੰਮ ਨਹੀਂ ਹੋਣ ਦੇ ਰਿਹਾ, ਆ ਸਾਡਾ ਪ੍ਰਧਾਨ ਕੰਮ ਨਹੀਂ ਹੋਣ ਦੇ ਰਿਹਾ ਸਾਡਾ, ਮਸ਼ੀਨ ਇਹਨੇ ਮੂਹਰੇ ਲਾ ਰੱਖੀ ਆਪਦੀ। ਪ੍ਰਧਾਨ ਹੋਣ ਦੇ ਤੇ ਸਾਡਾ ਕੰਮ, ਤੂੰ ਲੈ ਜਾ ਕੇ ਪੈਣ ਆਪਦੀ ਹੁਣ। ਆ ਲੈ ਹੁਣ ਲਿਆ ਕੇ ਨੇ ਟਰਾਲੀ ਖੜਾਤੀ ਰਹਿੰਦੀ ਖੁੰਦੀ ਭੈਣ ਦਾ, ਸਾਡਾ ਕੰਮ ਤਾਂ ਵਿਚਾਲੇ ਦਾ ਵਿਚਾਲੇ ਪਿਆ ਹੈਗਾ। ਹੁਣ ਮਿੱਤਰੋ ਅੱਜ ਜਾਣਿਆ, ਜੇ ਬਣਿਆ ਤਾਂ ਠੀਕ ਹੈ, ਨਹੀਂ ਫਿਰ ਕੱਲ ਨੂੰ। ਕਿੱਥੇ ਰਣਜੀਤ ਸਿੰਘ? ਨਹੀਂ ਫਿਰ ਕੱਲ ਨੂੰ ਬਣਾਵਾਂਗੇ ਯਾਰ। ਹੁਣ ਆਪਾਂ ਘਰੇ ਜਾਂਦੇ, ਹੱਥ ਨੇ ਗੇੜਾ ਮਾਰਿਆ ਰਣਜੀਤ ਲਵੇ। ਠੀਕ ਹੈ ਜੀ ਤਾਂ ਯਾਰ, ਠੀਕ ਹੈ, ਚੰਗਾ ਆ ਜੀ ਫਿਰ ਹੱਥ ਨੇ। ਆ ਮਿੱਤਰੋ ਖਲੀ ਨੂੰ ਛੱਡਤਾ, ਹੁਣ ਆਪਾਂ ਚੱਲਦੇ ਆ ਘਰੇ। ਖਲੀ ਨੂੰ ਆਪਾਂ ਛੱਡਿਆ ਘਰੇ, ਮੂੰਹ ਹੱਥ ਧੋ ਲਿਆ, ਹੁਣ ਆਰਾਮ ਲੈਨੇ ਆਗੇ 20-25 ਮਿੰਟ ਤੇ ਹੱਥ ਨੇ ਰਣਜੀਤ ਲਵੇ ਗੇੜਾ ਮਾਰਾਂਗੇ, ਜੇ ਘਰੇ ਆਉਣੇ, ਨਹੀਂ ਫਿਰ ਆਪਣਾ ਕੰਮ ਗਿਆ ਕੱਲ ਤੇ। ਤੇ ਹੁਣ ਆਪਾਂ ਚਾਹ ਚੂ ਪੀਨੇ ਆ, ਹੁਣ ਆਇਆਂਗੇ ਤੜਕੇ ਦੇ ਅਸੀਂ ਉੱਥੇ ਹੀ ਬੈਠੇ ਸੀਗੇ, ਤੇ ਚਾਹ ਚੂ ਪੀ ਕੇ ਰੋਟੀ ਰਾਟੀ ਖਾਂਦੇ ਆ, ਫਿਰ ਹੱਥ ਨੇ ਜਾਵਾਂਗੇ ਉਹਦੇ ਲਵੇ। ਕੀ ਕਹਿੰਦਾ? ਇਹ ਨਹੀਂ ਬਾਈ ਸਾਨੂੰ ਕਰਕੇ ਦਿੰਦਾ ਹੈਗਾ। ਉਹ ਤਾਂ ਅਸੀਂ ਤਿਆਰ ਰੈਡੀ ਸੈਡੀ ਹੋ ਕੇ ਵੀ ਆ ਗਏ। ਫੋਰਮੈਨ ਦੇਖ ਲਾ, ਡਰਾਈ ਕਲੀਨ ਹੋ ਕੇ ਆ ਗਏ, ਤੂੰ ਹਜੇ ਵੀ ਨਹੀਂ ਕੋਈ ਖੈਰ ਪਾ ਰਿਹਾ ਤੜਕੇ। ਇਹ ਨਹੀਂ ਕਰਕੇ ਦਿੰਦਾ ਹੈਗਾ ਆਪਾਂ ਨੂੰ, ਇਹਦਾ ਤੜਕੇ ਕਰਦੇ ਕਰਦੇ ਹੁਣ ਨਹੀਂ ਕਰਕੇ ਦਿੰਦਾ। ਗਾਇਸ ਕੱਲ ਨੂੰ ਬਣਾਉਣਾ ਇਹ ਆਪਾਂ ਤਾਂ ਡਰਾਈ ਕਲੀਨ ਵੀ ਹੋਏ ਫਿਰਦੇ ਸੀ ਭੈਣ ਚੋ, ਪਰ ਮੀਤੇ ਹੋਰੀ ਕਰਕੇ ਨਹੀਂ ਦਿੰਦੇ। ਮੀਤੇ ਤੁਹਾਡਾ ਇਰਾਦਾ ਠੀਕ ਨਹੀਂ ਮੈਨੂੰ ਲੱਗਦਾ ਹੈਗਾ। ਕਰਾਂਗੇ ਕੱਲ ਨੂੰ ਬਣਾਉਣਾ ਮਿੱਤਰੋ, ਹੁਣ ਕੱਲ ਨੂੰ ਕੀ ਬਣਦਾ ਕੱਲ ਨੂੰ ਪਾਵਾਂਗੇ ਬਾਕੀ। ਓਕੇ ਬਾਈ, ਸਤਿ ਸ੍ਰੀ ਅਕਾਲ।